ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਅ, ਸ਼ਹੀਦ ਭਾਈ jathedar Gurdev singh kaunke, ਉਹਨਾਂ ਦੇ ਭੈਣ ਨਛੱਤਰ ਕੌਰ, ਉਹਨਾਂ ਦੇ ਘਰੇ ਬੈਠਿਆਂ ਤੇ ਗੱਲਬਾਤ ਕਰਾਂਗੇ ਜੋ ਹੁਣ ਚੱਲ ਰਿਹਾ ਵਰਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅ, ਮਾਤਾ ਜੀ, ਕਿਸ ਤਰ੍ਹਾਂ ਦਾ ਉਹ ਸਮਾਂ ਰਿਹਾ ਅੱਜ ਨੇ ਇਸ ਚੀਜ਼ ਨੂੰ ਵੇਖੀਏ ਤਾਂ ਆਪਾਂ?
ਹਾਂਜੀ, ਸਮਾਂ ਬਹੁਤ ਔਖਾ ਰਿਹਾ।
ਹੂੰ।
ਹਾਂਜੀ, ਇਕੱਤੀ ਸਾਲ ਬੀਤ ਗਏ। ਉਹਨਾਂ ਨੂੰ ਸ਼ਹੀਦ ਕਰਤਾ, ਘਰੇ ਜਾ ਕੇ ਗ੍ਰਿਫਤਾਰ ਕਰਕੇ ਲਗਾਏ ਸੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਭਾਣਾ ਵਰਤੂ।
ਅੱਛਾ।
ਹਾਂਜੀ।
ਤੇ ਉਦੋਂ ਸਾਨੂੰ ਸਾਰਾ ਕੁਝ ਪਤਾ ਸੀਗਾ ਵੀ ਇਸ ਤਰ੍ਹਾਂ ਕਰ ਰਹੇ ਆ ਇਹ ਤੁਹਾਨੂੰ?
ਨਾ, ਸਾਨੂੰ ਨਹੀਂ ਸੀ ਪਤਾ ਕੋਈ। ਅਸੀਂ ਤਾਂ ਮਿਲਣ ਵੀ ਨਹੀਂ ਗਏ ਬਈ ਛੇਤੀ।
ਹੂੰ।
ਪਹਿਲਾਂ ਮਿਲ ਕੇ ਆਏ ਸੀ, ਫੇਰ ਜਾਇਆ ਹੀ ਨਹੀਂ ਗਿਆ।
ਅੱਛਾ।
ਹਾਂਜੀ, ਜਦੋਂ ਘਰੋਂ ਲੈ ਕੇ ਗਏ ਉਦੋਂ ਤਾਂ ਗ੍ਰਿਫਤਾਰ ਕਰਕੇ ਲਗਾਏ ਆ। ਉੱਥੇ ਜਾ ਕੇ ਹੀ ਇਹ ਭਾਣਾ ਵਰਤਿਆ।
ਤੇ ਫਿਰ ਉਹਨੂੰ ਕਿੰਨਾ ਟਾਈਮ ਬਾਅਦ ਮੁਲਾਕਾਤ ਕਰਦੇ ਹੋ ਜਾ ਕੇ ਕਿਸੇ ਨੂੰ?
ਨਾ, ਕੀਤੀ ਨਹੀਂ ਮੁਲਾਕਾਤ ਵੀ।
ਹੋਈ ਨਹੀਂ ਕਦੇ ਵੀ?
ਹਾਂ, ਇੱਥੇ ਨਹੀਂ ਕੀਤੀ ਜਗਰਾਉਂ, ਜਦੋਂ ਗ੍ਰਿਫਤਾਰ ਕਰਕੇ ਲਗਾਏ ਸ਼ਹੀਦ ਕਰਨ ਵਾਸਤੇ।
ਅੱਛਾ।
ਫਿਰ ਉਦੋਂ ਜਦੋਂ ਭਗੌੜਾ ਕਰਾਰ ਕਰ ਦੇਤਾ ਨਾ, ਅਸੀਂ ਤਾਂ ਉਦੋਂ ਹੀ ਗਏ ਹਾਂ।
ਅੱਛਾ।
ਹਾਂਜੀ।
ਉਦੋਂ ਮਤਲਬ ਜਿਵੇਂ ਪੁਲਿਸ ਘਰੇ ਵੀ ਆਉਂਦੀ ਹੋਊਗੀ ਉੱਥੇ, ਹਨਾ?
ਹਾਂਜੀ।
ਬਾਅਦ ਜਦੋਂ ਭਗੌੜਾ ਐਲਾਨ ਤਾਂ ਉਹ ਕਿਸ ਤਰ੍ਹਾਂ ਦਾ ਸੀਗਾ ਉਦੋਂ ਸਾਰਾ?
ਉਦੋਂ ਸਾਰਾ ਕੁਛ ਬਸ ਐਵੇਂ ਹੀ ਸੀ ਨਾ, ਛੋਟੇ ਛੋਟੇ ਬੱਚੇ ਸੀਗੇ, ਭਰਜਾਈ ਮੇਰੀ ਸੀਗੀ, ਤੇ ਜਿਵੇਂ ਪੁੱਛਦੇ ਸੀ ਉਹ ਦੱਸ ਦਿੰਦੇ ਸੀਗੇ।
ਹੂੰ। ਤੇ ਉਦੋਂ ਸੁਣਦੇ ਸੀ ਵੀ ਐਂ ਤਸ਼ੱਦਦ ਕਰ ਰਹੇ ਆ, ਇਸ ਤਰ੍ਹਾਂ ਕੀਤਾ ਜਾ ਰਿਹਾ?
ਹਾਂਜੀ, ਉਦੋਂ ਮੈਨੂੰ ਨਹੀਂ ਸੀ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਵੀ ਇੰਨਾ ਵੀ ਕੁੱਟਿਆ ਜਾ ਰਿਹਾ।
ਹੂੰ।
ਪਿੱਛੋਂ ਬਾਅਦ ਚ ਪਤਾ ਲੱਗਿਆ ਇਹਨਾਂ ਗੱਲਾਂ ਦਾ ਸਾਨੂੰ ਤਾਂ।
ਇੱਥੋਂ ਫਿਰ ਜਦੋਂ ਵਿਆਹ ਹੋ ਗਏ, ਇਸ ਘਰੇ ਆ ਗਏ ਤੁਸੀਂ, ਆਉਂਦੇ ਰਹਿੰਦੇ ਸੀ ਤੁਹਾਡੇ ਨਾਲ ਇੱਥੇ? ਮੋਹ ਪ੍ਰੇਮ ਹੈਗਾ ਸੀ ਪੂਰਾ?
ਹਾਂਜੀ, ਪਹਿਲਾਂ ਤਾਂ ਆਉਂਦੇ ਸੀ ਬਹੁਤ।
ਜੋ jathedar ਬਣ ਜਾਂਦੇ ਆ ਫਿਰ ਉਦੋਂ?
ਉਦੋਂ ਬਾਅਦ ਚ ਉਦੋਂ ਬਾਅਦ ਚ ਵਿਆਹ ਹੋਇਆ,
ਹੂੰ।
ਜਦੋਂ ਅੰਮ੍ਰਿਤ ਛਕਿਆ ਉਹਨਾਂ ਨੇ, ਉਦੋਂ ਬਾਅਦ ਚ ਵਿਆਹ ਹੋਇਆ, ਫਿਰ jathedar ਬਣੇ ਆ।
ਅੱਛਾ ਜੀ।
ਹਾਂਜੀ। ਫਿਰ ਵੀ ਐਂ ਉਹਨਾਂ ਦਾ ਗੁਰਬਾਣੀ ਬੰਨੀ ਤੇ ਆਹ ਪ੍ਰਚਾਰ ਕਰਨ ਵੱਲ, ਧਰਮ ਪ੍ਰਚਾਰ ਕਮੇਟੀ ਇੱਧਰ ਸੀ ਖਿਆਲ। ਉਦੋਂ ਤਾਂ ਕਹਿੰਦੇ ਸਾਡਾ ਟਾਈਮ ਹੀ ਖਰਾਬ ਹੁੰਦਾ ਜੇ ਅਸੀਂ ਊਂ ਜਾਂਦੇ ਹਾਂ ਫਾਲਤੂ।
ਹੂੰ। ਵੀ ਰਿਸ਼ਤੇਦਾਰੀਆਂ 'ਚ ਜਾਂਦੇ ਆ ਤਾਂ ਸਮਾਂ ਖਰਾਬ ਹੁੰਦਾ ਹੈ, ਤੇ ਉਹੀ ਗੁਰਬਾਣੀ ਦੀ ਵਿਆਖਿਆ ਤੇ ਲਈ, ਗੁਰਬਾਣੀ ਤੇ ਲਾਈਏ।
ਘਰੋਂ। ਹਾਂ, ਹਾਂਜੀ, ਹਾਂ, ਗੁਰਬਾਣੀ ਪੜ੍ਹ ਗਏ, ਗੁਰਬਾਣੀ ਗੁਰਬਾਣੀ ਨਾਲ ਪ੍ਰੇਮ ਬਾਹਲਾ ਸੀ।
ਹੂੰ।
ਸੰਗਰੂਰ ਜੇਲ੍ਹ 'ਚ ਵੀ ਮੁਲਾਕਾਤ ਕਰਕੇ ਆਉਂਦੇ ਸੀ, ਅੰਬਾਲਾ ਵੀ ਜਾਂਦੇ ਸੀ, ਪਟਿਆਲਾ ਵੀ ਗਏ, ਹਾਂ, ਜਾਂਦੇ ਰਹਿੰਦੇ ਸੀ।
ਹੂੰ। ਤੇ ਜੇਲ੍ਹ 'ਚ ਕਿਵੇਂ ਦਾ ਮਾਹੌਲ ਹੁੰਦਾ ਸੀ ਉੱਥੇ ਜਦੋਂ ਜਾਂਦੇ?
ਜੇਲ੍ਹ 'ਚ ਇਕੱਲੇ ਆ ਜਾਂਦੇ ਸੀ, ਬਸ ਆਹ ਘਰ ਵਾਲੀਆਂ ਹੀ ਗੱਲਾਂ ਕਰਦੇ ਸੀ।
ਅੱਛਾ।
ਹਾਂ, ਤੁਸੀਂ ਨਾਮ ਜਪਣਾ, ਵੱਧ ਤੋਂ ਵੱਧ ਨਾਮ ਜਪੋ, ਮਹਾਰਾਜ ਬਹੁਤ ਕੁਛ ਦੇਊਗਾ।
ਹੂੰ।
ਮੈਂ ਨਾਮ ਜਪਦਾ ਸੀ, ਵੇਖੋ ਮਹਾਰਾਜ ਨੇ ਮੈਨੂੰ ਕਿੱਥੋਂ ਤੋਂ ਕਿੱਥੇ ਲੈ ਆਂਦਾ। ਐਂ ਕਹੀ ਬਸ ਇਹੀ ਗੱਲਾਂ ਕਰ, ਸਾਰੀਆਂ ਚੜ੍ਹਦੀ ਕਲਾ ਦੀਆਂ ਗੱਲਾਂ।
ਉਹ ਚੜ੍ਹਦੀ ਕਲਾ ਦੀਆਂ ਗੱਲਾਂ ਹੀ ਸੀ ਸਾਰੀਆਂ। ਇੱਥੇ ਇਕੱਲਾ ਸੰਗਰੂਰ ਜੇਲ੍ਹ 'ਚ ਮਿਲੇ ਹੋ ਕਿ ਫਿਰ ਅੱਗੇ ਦੂਜੀ ਜੇਲ੍ਹ 'ਚ ਮਿਲੇ ਜਾ ਕੇ?
ਫਿ- ਫਿਰੋਜ਼ਪੁਰ ਵੀ ਜਾਂਦੇ ਰਹੇ ਅਸੀਂ, ਫਿਰੋਜ਼ਪੁਰ ਰੱਖਿਆ, ਸਾਰੇ ਥਾਂ ਜਾਂਦੇ ਹੁੰਦੇ ਸੀ।
ਅੱਛਾ ਜੀ।
ਕਦੇ ਨਹੀਂ ਵੀ ਜਾਇਆ ਜਾਂਦਾ ਸੀ, ਘਰ ਘਰੇਲੂ ਕੰਮ ਸੀਗੇ। ਸਾਰੀ ਸੰਗਤ ਕਹਿੰਦੀ ਆ ਬਈ ਦਰਿਆ 'ਚ ਬਈ ਰੋਡ ਸਭ ਪਿੱਛੋਂ
ਹੂੰ।
ਤੇ ਸਿੱਧਵਾਂ ਬੇਟ ਵਾਲੇ 'ਚ। ਹਾਂਜੀ, ਨਹੀਂ ਅਸੀਂ ਵੇਖਿਆ ਨਹੀਂ।
ਉਹ ਵੇਖਿਆ ਕਦੇ ਜਾ ਕੇ ਉਹ ਥਾਂ ਕਿ ਉਹ ਭਰਾ ਦੀ ਜਿਹੜੀ ਕੋਈ ਗੱਲ ਹੈ ਜੀ ਹੋਵੇ, ਜਿਹੜੀ ਐ ਹਰ ਵਕਤ ਹੀ ਰਹਿੰਦੀ ਹੋਵੇ ਯਾਦ ਭੈਣ ਨੂੰ, ਹਨਾ ਵੀ ਆਹ।
ਹਾਂਜੀ, ਉਹ ਤਾਂ ਰਹਿੰਦੀ ਹੀ ਆ ਜ਼ਿਆਦਾ ਜੀ।
ਆ ਮਾਤਾ ਜੀ ਭਾਵੁਕ ਹੋ ਗਏ ਨੇ ਹਾਂ ਗੱਲਾਂ ਕਰਦੇ ਆ ਜਿਸ ਤਰੀਕੇ ਦਾ ਵੀ ਜਿਵੇਂ ਭੈਣ ਭਰਾ ਦਾ ਪਿਆਰ ਬਹੁਤ ਹੁੰਦਾ ਆਪਸੀ ਦੇਖੀਏ ਤਾਂ ਆਪਾਂ ਹਾਂ ਕੌਮ ਨੇ ਸ਼ਹੀਦ ਮੰਨਿਆ ਹਨਾ, ਪਰਿਵਾਰ ਦਾ ਵੀ ਵੱਡਾ ਰੁਤਬਾ ਵੀ ਉਹਨਾਂ ਦਾ ਭੈਣ ਭਾਈ ਨੇ ਤੇ ਹਾਂ ਜਿਹੜਾ ਉਸ ਸਮੇਂ ਦੀਆਂ ਉਸ ਵੇਲੇ ਸਰਕਾਰਾਂ ਵੱਲੋਂ ਕਰਨਾ ਚਾਹੀਦਾ ਸੀਗਾ ਉਹ ਨਹੀਂ ਕੀਤਾ ਗਿਆ ਕਿਤੇ ਨਾ।
ਜੀ ਨਹੀਂ, ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀ ਤਾਂ ਅਰਦਾਸ ਇਹੀ ਸੀ ਵੀ ਮੈਂ ਜੂਝ ਕੇ ਸ਼ਹੀਦੀ ਪ੍ਰਾਪਤ ਕਰਾਂ ਜੰਗ ਵਿੱਚ।
ਹੂੰ।
ਸ਼ਹੀਦ ਕਰਾਰ ਦਿੱਤਾ ਗਿਆ ਜਦੋਂ ਉਦੋਂ ਸਾਨੂੰ ਐ ਨਹੀਂ ਵੀ ਉਹਨਾਂ ਨੇ ਸ਼ਹੀਦਾਂ ਸ਼ਹੀਦ ਹੋਣਾ ਹੀ ਸੀ, ਉਹਨਾਂ ਦੀ ਮਿਥੀ ਹੋਈ ਸੀਗੀ, ਐ ਨਹੀਂ ਗੀ।
ਹੂੰ।
ਹੁਣ ਤਾਂ ਭੈਣਾਂ ਭਰਾਵਾਂ ਵਾਲਾ ਰਸਤਾ ਤੁਹਾਨੂੰ ਪਤਾ ਹੀ ਆ ਵੀ ਹੁੰਦਾ ਹੀ ਹੈ।
ਹਾਂਜੀ ਹਾਂਜੀ, ਵੀ ਚਲੋ ਕੌਮ ਦੇ ਲੇਖੇ ਹਨਾ, ਸਭ ਤੋਂ ਵੱਡੀ ਗੱਲ ਤੇ
ਹਾਂਜੀ, ਅਸੀਂ ਊਂ ਬਈ ਸ਼ੁਕਰ ਕਰਦੇ ਹਾਂ ਦਾਤੇ ਦਾ ਵੀ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ।
ਇਹ ਵੀ ਇਹ ਦੁਖਾਂਤ ਆ ਜਿਹੜਾ ਇੱਦਾਂ ਵਾਪਰਿਆ, ਤੁਸੀਂ ਬਹੁਤ ਕੁਝ ਝੱਲਿਆ ਇਹਦੇ 'ਚ, ਕਿਸ ਤਰ੍ਹਾਂ ਦਾ ਉਦੋਂ ਵਰਤਾਰਾ ਰਿਹਾ?
ਵਰਤਾਰਾ ਜੀ ਉਦੋਂ ਹਮ, ਸਰਕਾਰਾਂ ਜ਼ਾਲਮ ਸੀ ਜੀ ਤੇ ਚੰਗੇ ਬੰਦੇ ਉਹਨਾਂ ਨੂੰ, ਸੱਚੇ ਤੇ ਚੰਗੇ ਬੰਦੇ ਨਹੀਂ ਪਸੰਦ ਸੀ ਜੀ।
ਹੂੰ।
ਹਾਂਜੀ ਹਾਂਜੀ ਤੇ
ਖਾ ਖਾਸ ਕਰਕੇ ਜਿਹੜੇ ਕੌਮ ਦੀ ਅਗਵਾਈ ਕਰਦੇ ਹੋ
ਅਗਵਾਈ ਕਰਦੇ ਸੀ। ਹਾਂਜੀ ਹਾਂਜੀ। ਅਹ ਮੰਨ ਲਓ ਛਿਆਸੀ ਲੀਡਰ ਹੋ ਗਏ,
ਜੀ,
ਸਰਕਾਰਾਂ ਹੋ ਗਈਆਂ ਜੀ। ਇਹਨਾਂ ਨੂੰ ਜੇ ਕੋਈ ਦੋ ਭਰਾ ਆਪਸ ਵਿੱਚ ਦੀ ਲੜਨਗੇ
ਫੇਰ ਹੀ ਫਾਇਦਾ।
ਤਾਂ ਇਹਨਾਂ ਕੋਲੇ ਫੇਰ ਹੀ ਕੋਈ ਜਾਊਗਾ ਤੇ ਇਹਨਾਂ ਦੀ ਪੁੱਛਗਿੱਛ ਵਧੂਗੀ। ਤੇ jathedar ਸਾਹਿਬ ਇੱਕ ਬਹੁਤ ਹੀ ਵਧੀਆ ਸ਼ਖਸੀਅਤ ਸੀ ਵੀ ਉਹਨਾਂ ਤੇ ਹਰੇਕ ਸਿੱਖ ਸਿੱਖ ਸਾਰਾ ਸਿੱਖ ਪੰਥ ਹੀ ਉਹਨਾਂ ਤੇ ਮਾਣ ਕਰਦਾ ਸੀ ਤੇ ਉਹਨਾਂ ਦੀ ਹਰ ਗੱਲ ਨੂੰ ਮੰਨਣ ਨੂੰ ਤਿਆਰ ਸੀ। ਜਦੋਂ ਵੀ ਕੋਈ ਕਿਸੇ ਧੀ ਭੈਣ ਦਾ ਮੰਨ ਲਓ ਕੋਈ ਰੌਲਾ ਪੈ ਜਾਣਾ ਜੀ, ਆਪਸੀ ਸਹੁਰੇ ਪਰਿਵਾਰ ਨਾਲ ਕੋਈ ਰੌਲਾ ਪੈ ਹੀ ਜਾਂਦੇ ਆ ਜੀ, ਉਹਨਾਂ ਕੋਲੇ ਦੋਵਾਂ ਪਰਿਵਾਰਾਂ ਨੇ ਆ ਜਾਣਾ, ਉਹਨਾਂ ਨੇ ਦੋਵਾਂ ਪਰਿਵਾਰਾਂ ਨੂੰ ਸੱਦ ਲੈਣਾ ਜੀ, ਹਾਂਜੀ, ਤੇ ਉਹਨਾਂ ਦੀ ਆਪਸੀ ਬਹਾ ਕੇ ਸਹਿਮਤੀ ਕਰਾ ਦੇਣੀ ਜੀ।
ਸਹਿਮਤੀ ਕਰਾ ਦੇਣੀ,
ਮੰਨ ਲਓ ਕੋਈ ਦੋ ਭਰਾ ਆਪਸ ਵਿੱਚ ਦੀ ਝਗੜ ਪਏ, ਕੋਈ ਜ਼ਮੀਨੀ ਝਗੜਾ, ਕੋਈ ਵੈਸੇ ਵੀ, ਹਾਂਜੀ, ਉਹ ਉਹ ਦੋਵਾਂ ਪਰਿਵਾਰਾਂ ਦੋਵਾਂ ਭਰਾਵਾਂ ਨੇ ਹੀ ਉੱਥੇ ਆ ਜਾਣਾ ਜੀ, ਉਹਨਾਂ ਨੂੰ ਸਮਝਾ ਬੁਝਾ ਕੇ ਤੇ ਉਹਨਾਂ ਦਾ ਰਾਜੀਨਾਮਾ ਕਰਾ ਦੇਣਾ ਜੀ। ਇਹ ਗੱਲਾਂ ਜਿਹੜੇ ਜਿਹੜੇ ਸਿਆਸੀ ਲੀਡਰ ਹੁੰਦੇ ਆ, ਚਾਹੇ ਕੋਈ ਸਰਕਾਰਾਂ ਹੁੰਦੀਆਂ ਜੀ, ਉਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜੀ, ਕਿਉਂਕਿ ਜੇ ਕੋਈ ਕਿਸੇ ਦਾ ਕੋਈ ਮਾਮਲਾ ਉਲਝੂਗਾ ਤਾਂ ਕੋਈ ਇੱਕ ਅੱਧਾ ਬੰਦਾ ਉਹਨਾਂ ਤੋਂ ਵੀ ਫੋਨ ਕਰਾਉਣ ਜਾਊ।
ਨਿੱਜੀ ਮਫਾਦ ਲੈਣਾ।
ਹਾਂਜੀ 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 ਹਾਂਜੀ, ਇਹ ਗੱਲਾਂ।
ਹਾਂ, ਜਿਵੇਂ ਇਹ ਚੱਲਦਾ ਰਿਹਾ, ਇਹ ਵੀ ਸੀਗਾ ਭਾਈ ਸਾਹਿਬ, ਜਿਵੇਂ ਉਦੋਂ ਬਹੁਤ ਜ਼ਿਆਦਾ ਚੱਲ ਰਿਹਾ ਸੀਗਾ ਨਜਾਇਜ਼ ਤੌਰ ਤੇ ਹਨਾ, ਮਾਰ ਦੇਣਾ, ਉਹਨਾਂ ਦਾ ਕਤਲੋ ਗਾਰਤ ਚੱਲ ਰਹੀ ਸੀ, ਉਸ ਦੇ ਵਿਰੁੱਧ ਵੀ ਬੋਲਦੇ ਸੀ ਉਹ।
ਹਾਂਜੀ ਹਾਂਜੀ, ਬੋਲਦੇ ਸੀ ਜੀ, ਖੁੱਲ੍ਹ ਕੇ ਬੋਲਦੇ ਸੀ। ਹਾਂਜੀ ਹਾਂਜੀ, ਹਰੇਕ ਪੱਖ ਤੋਂ ਜਾਣੀ ਜਾਣੀ ਜਿੱਥੇ ਸਿੱਖ ਕੌਮ ਦੀ ਗੱਲ ਆਉਂਦੀ ਸੀ, ਸਿੱਖ ਦੀ ਗੱਲ ਆਉਂਦੀ ਸੀ, ਚਾਹੇ ਕੋਈ ਕੋਈ ਗੈਰ ਸਿੱਖ ਵੀ ਸੀ, ਜਿੱਥੇ ਕਿਸੇ ਨਾਲ ਕੋਈ ਵਧੀਕੀ ਹੁੰਦੀ ਸੀ ਨਾ ਜੀ, ਉਹ ਉਹਦਾ ਡਟ ਕੇ ਵਿਰੋਧ ਕਰਦੇ ਸੀ ਵਧੀਕੀ ਦਾ। ਹਾਂਜੀ
ਤੇ ਜਦੋਂ ਇਹ ਮੰਨ ਲਓ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਆ ਜੀ, ਉਦੋਂ ਬਾਅਦ ਫਿਰ ਕਿਸ ਤਰ੍ਹਾਂ ਗਾਂਹ ਸਾਰਾ ਲੱਗਦਾ?
ਹਾਂਜੀ ਹਾਂਜੀ। ਪਹਿਲੋਂ ਤਾਂ ਵੀਹ ਤਰੀਕ ਨੂੰ ਲਿਜਾਂਦੇ ਆ ਜੀ, ਵੀਹ ਦਸੰਬਰ ਨੂੰ, ਤੇ ਉਹ ਮਾਮਾ ਜੀ ਦੇ ਦੋਹਤੇ ਦੀ ਮੌਤ ਹੋਈ ਹੁੰਦੀ ਹੈ ਜੀ, ਫਿਰ ਉਹ ਉੱਥੋਂ ਪੰਚਾਇਤ ਜਾਂਦੀ।
ਉਹ ਉੱਧਰ ਗਏ ਹੁੰਦੇ ਆ, ਸੰਸਕਾਰ ਤੇ ਗਏ ਹੁੰਦੇ ਆ?
ਨਹੀਂ ਜੀ, ਨਹੀਂ ਨਹੀਂ ਜੀ, ਘਰੇ ਹੀ ਹੁੰਦੇ ਆ।
ਅੱਛਾ
ਉਹ ਤੋਂ ਗ੍ਰਿਫਤਾਰ ਕਰਕੇ ਲੈ ਜਾਂਦੇ ਆ ਜੀ। ਫਿਰ ਉਹ ਉੱਥੋਂ ਉਹਨਾਂ ਨੂੰ ਦੱਸਿਆ ਜਾਂਦਾ ਜਾ ਕੇ ਥਾਣੇ ਵੀ ਇਹਨਾਂ ਦੇ ਦੋਹਤੇ ਦੀ ਮੌਤ ਹੋਈ। ਚਲੋ ਉਹਨਾਂ ਨੂੰ ਛੱਡ ਦਿੰਦੇ ਆ, ਉਹ ਸੰਸਕਾਰ ਹੋ ਜਾਂਦਾ ਜੀ ਉੱਥੇ ਅਹਿਮਦਗੜ੍ਹ ਮੰਡੀ। ਚਲੋ ਫਿਰ ਪੱਚੀ ਤਰੀਕ ਨੂੰ ਜੀ ਗੁਰਦੁਆਰਾ ਸਾਹਿਬ, ਪੱਚੀ ਦਸੰਬਰ ਨੂੰ ਉੱਨੀ ਸੌ ਬਾਨਵੇਂ ਨੂੰ ਗੁਰਦੁਆਰਾ ਸਾਹਿਬ ਕਥਾ ਕਰੀ ਜਾਂਦੇ ਹੁੰਦੇ ਆ ਜੀ, ਤੇ ਉੱਥੋਂ ਪੁਲਿਸ ਮੁਲਾਜ਼ਮ ਆਉਂਦੇ ਆ ਜੀ।
ਜੀ
ਉਹ ਕਹਿੰਦੇ ਆ ਵੀ jathedar ਸਾਹਿਬ ਕਿੱਥੇ ਆ, ਘਰੋਂ ਪੁੱਛਦੇ ਆ।
ਜੀ।
ਉਹ ਕਹਿ ਦਿੰਦੇ ਆ, ਪਰਿਵਾਰ ਦੇ ਬੱਚੇ ਕਹਿ ਦਿੰਦੇ ਆ ਵੀ ਉਹ ਗੁਰਦੁਆਰਾ ਸਾਹਿਬ ਕਥਾ ਕਰਦੇ ਆ। ਉੱਥੇ ਜਾ ਕੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲੈਂਦੇ ਆ, ਤੇ ਉੱਥੋਂ ਚਲੋ jathedar ਸਾਹਿਬ ਕਹਿ ਦਿੰਦੇ ਆ ਵੀ ਅਸੀਂ ਚਲੋ ਭਾਈ ਵੀ ਘਰੇ ਚੱਲਦੇ ਆ, ਵੀ ਇਸ਼ਨਾਨ ਪਾਣੀ ਕਰਦੇ ਆ, ਤੇ ਵੀ ਇਸ਼ਨਾਨ ਪਾਣੀ ਤੋਂ ਬਾਅਦ ਵੀ ਆਪਾਂ ਚੱਲਾਂਗੇ। ਉੱਥੋਂ ਫਿਰ ਘਰੇ ਆਉਂਦੇ ਆ, ਇਸ਼ਨਾਨ ਪਾਣੀ ਕਰਕੇ, ਜਲ ਪਾਣੀ ਛਕ ਕੇ ਜੀ, ਤੇ ਉਹਨਾਂ ਨਾਲ ਤੇ ਉੱਥੇ ਘੱਟੋ ਘੱਟ ਦੋ ਢਾਈ ਸੌ ਬੰਦੇ ਦਾ ਇਕੱਠ ਹੁੰਦਾ ਜੀ, ਸੰਗਤ ਸਾਰੀ ਆ ਜਾਂਦੀ ਹੈ ਜੀ ਗੁਰਦੁਆਰਾ ਸਾਹਿਬ ਤੋਂ।
ਜੀ। ਇਕੱਠ ਹੋ ਜਾਂਦਾ।
ਉੱਥੇ ਫਿਰ ਉਹ ਸੰਗਤ ਨੂੰ ਵੀ ਤੁਸੀਂ ਕਹਿ ਲਓ ਵੀ ਆਖਰੀ ਫਤਿਹ ਉਹ ਬੁਲਾਉਂਦੇ ਆ ਜੀ, ਵੀ ਕਹਿ ਦਿੰਦੇ ਆ ਵੀ ਮੈਨੂੰ ਲੱਗਦਾ ਵੀ ਐਤਕੀ ਪੁਲਿਸ ਕੋਈ ਕਾਰਾ ਆਪਦਾ ਕਰ ਦੂਗੀ।
ਹੂੰ।
ਹਾਂਜੀ ਹਾਂਜੀ। ਤੇ ਫਿਰ ਉਹ ਪੱਚੀ ਤਰੀਕ ਤੋਂ ਲੈ ਕੇ ਤੇ ਦੋ ਤਰੀਕ ਨੂੰ ਇਹ ਭਗੌੜਾ ਕਹਿੰਦੇ ਆ ਉਹਨਾਂ ਨੂੰ।
ਥਾਣੇ 'ਚ ਲੈ ਕੇ ਜਾਂਦੇ ਆ, ਫਿਰ ਆਪ ਹੀ ਭਗੌੜਾ ਦੇ ਦਿੰਦੇ ਆ।
ਹਾਂ ਹਾਂਜੀ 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 ਹਾਂਜੀ। ਤੇ ਉਹ ਉਹ ਇਹ ਗ੍ਰਿਫਤਾਰੀ ਮੇਰੇ ਹਿਸਾਬ ਨਾਲ ਇੱਕ ਕਿ ਦੋ ਤਰੀਕ ਨੂੰ ਵਿਖਾਉਂਦੇ ਆ ਜੀ।
ਅੱਛਾ।
ਹਾਂਜੀ ਹਾਂਜੀ। ਤੇ ਉਦੋਂ ਬਾਅਦ ਚ ਉਹਨਾਂ ਨੂੰ ਵੇਖ ਲਓ ਜੀ, ਹਫਤਾ ਪੂਰਾ ਉਹਨਾਂ ਤੇ ਵੀ ਜਾਣੀ ਅਣਮਨੁੱਖੀ ਤਸ਼ੱਦਦ ਕਰਦੇ ਆ ਜੀ, ਵੀ ਹਰੇਕ ਤਰ੍ਹਾਂ ਦਾ ਤਸ਼ੱਦਦ ਉਹਨਾਂ ਤੇ ਕੀਤਾ ਗਿਆ ਜੀ, ਵੀ ਹੁਣ ਮੈਂ ਬੋਲ ਕੇ ਦੱਸ ਦੱਸ ਨਹੀਂ ਸਕਦਾ ਜੀ।
ਹੂੰ।
ਹਾਂਜੀ, ਵੀ ਐਡੇ ਐਡੀ ਐਡਾ ਭੈੜਾ ਤਸ਼ੱਦਦ ਉਹਨਾਂ ਤੇ ਹੋਇਆ। ਤੇ ਚਲੋ ਜੀ, ਉਹ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੰਦੇ ਆ। ਸੰਗਤ ਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ, ਪਰਿਵਾਰ ਨੂੰ ਤਾਂ ਸਾਰੇ ਨੂੰ ਜੀ।
ਉਦੋਂ ਕੋਈ ਆਵਾਜ਼ ਨਹੀਂ ਉੱਠੀ ਜਿਵੇਂ jathedar ਸੀ ਕੌਮ ਦੇ, ਉਸ ਸਿੱਖ ਸੰਗਤ ਵਾਸਤੇ ਹੀ ਬੋਲਦੇ ਸੀਗੇ?
ਉਹ ਉਦੋਂ ਪ੍ਰਕਾਸ਼ ਸਿੰਘ ਬਾਦਲ ਜੀ, ਸਿਮਰਨਜੀਤ ਸਿੰਘ ਮਾਨ ਤੇ ਹੋਰ ਕਿੰਨੇ ਹੀ ਨਾਂ ਜੀ।
ਅੱਛਾ। ਜੀ।
ਹਾਂਜੀ ਹਾਂਜੀ। ਉਹ ਸਾਰਿਆਂ ਨੇ ਆ ਕੇ ਧਰਨਾ ਵੀ ਲਾਇਆ ਸੀ ਉੱਥੇ।
ਅੱਛਾ।
ਹਾਂਜੀ ਹਾਂਜੀ, ਹਾਈਵੇ ਬੰਦ ਕੀਤਾ।
ਜਾਮ ਕੀਤਾ।
ਹਾਂਜੀ, ਤੇ ਉਹਨਾਂ ਨੇ ਵਾਅਦਾ ਵੀ ਕੀਤਾ ਸੀਗਾ ਜੀ।
ਅੱਛਾ।
ਹਾਂਜੀ, ਉਦੋਂ ਵਾਅਦਾ ਇਹ ਹੋਇਆ ਸੀਗਾ ਵੀ ਜਦੋਂ ਸਾਡੀ ਸਰਕਾਰ ਆ ਗਈ, ਅਕਾਲੀ ਦਲ ਬਾਦਲ ਨੇ ਨਾ ਜੀ ਚੋਣਾਂ ਮੌਕੇ ਵਾਅਦਾ ਕੀਤਾ ਵੀ ਜਦੋਂ ਸਾਡੀ ਸਰਕਾਰ ਆ ਗਈ ਤੇ ਅਸੀਂ ਇਹਨਾਂ ਦੀ ਸੀ ਬੀ ਆਈ ਤੋਂ ਜਾਂਚ ਕਰਾਂਗੇ।
ਜਾਂਚ ਕਰਾਵਾਂਗੇ।
ਹਾਂਜੀ ਹਾਂਜੀ ਹਾਂਜੀ। ਚਲੋ ਫਿਰ ਜਦੋਂ ਇਹਨਾਂ ਦੀ ਸਰਕਾਰ ਆ ਗਈ ਜੀ ਤੇ ਉੱਥੇ ਅਜੀਤ ਸਿੰਘ ਬੈਂਸ ਹੋਰਾਂ ਨੇ ਪਹੁੰਚ ਕੀਤੀ ਤੇ ਇਹਨਾਂ ਨੇ ਇੱਕ ਸੈੱਟ ਬਣਾਤੀ ਜੀ।
ਜੀ। ਜੀ।
ਹਾਂਜੀ, ਬੀਪੀ ਤਿਵਾੜੀ ਦੀ। ਚਲੋ ਉਹ ਬੀਪੀ ਤਿਵਾੜੀ ਦੀ ਉਹ ਸਾਰੀ ਉਹਨਾਂ ਨੇ ਪੜਤਾਲ ਕਰਕੇ ਉਹਨਾਂ ਨੇ ਇਹ ਜਿਹੜੇ ਜਿੰਨੇ ਪੁਲਿਸ ਮੁਲਾਜ਼ਮ ਸੀ, ਜਿਵੇਂ ਐਸ ਐਸ ਪੀ ਸਵਰਨ ਸਿੰਘ ਘੋਟਣਾ ਹੋ ਗਿਆ ਜੀ, ਡੀ ਐਸ ਪੀ ਦੂਸਰਾ ਸੋਢੀ ਹੋ ਗਿਆ ਜੀ, ਤੇ ਹਰਭਗਵਾਨ ਸਿੰਘ ਸੋਢੀ, ਤੇ ਗੁਰਮੀਤ ਸਿੰਘ ਹੋ ਗਿਆ ਜੀ ਐਸ ਐਚ ਓ, ਤੇ ਇੱਕ ਉਹ ਜਿਹੜਾ ਉਹ ਘੱਟੋ ਘੱਟ ਵੀ ਵੀਹ ਪੱਚੀ ਮੁਲਾਜ਼ਮ ਸੀ ਜੀ, ਵੀ ਉਹਦੇ 'ਚ ਉਹਨਾਂ ਨੇ ਉਹ ਦੋਸ਼ੀ ਪਾਤੇ, ਵੀ ਕਹਿ ਤਾ ਵੀ ਇਹਨਾਂ ਨੇ ਉਹਨਾਂ ਦਾ ਉਹ ਭੱਜੇ ਨਹੀਂ ਵੀ ਭਗੌੜੇ ਨਹੀਂ ਹੋਏ, ਵੀ ਇਹਨਾਂ ਨੇ ਉਹਨਾਂ ਦਾ ਕਤਲ ਕਰਤਾ।
ਜੀ। ਸ਼ਹੀਦ ਕਰਤਾ।
ਹਾਂਜੀ ਹਾਂਜੀ, ਵੀ ਇਹਨਾਂ ਨੂੰ ਉਹਨਾਂ ਨੂੰ ਸ਼ਹੀਦ ਕਰਤਾ।
ਉਹ ਰਿਪੋਰਟ ਸਟੈਂਡਿੰਗ ਰਹੀ ਕਿ ਉਸ ਤੋਂ ਬਾਅਦ ਵੀ ਕੋਈ ਕਮੇਟੀ ਬਣ ਗਈ ਦੁਬਾਰਾ ਫਿਰ?
ਉਸ ਤੋਂ ਬਾਅਦ ਜੀ ਕੈਪਟਨ ਸਰਕਾਰ 'ਚ ਇੱਕ ਸੈੱਟ ਬਣਾਈ ਜੀ, ਮੁਖਵਿੰਦਰ ਸਿੰਘ ਸੀਨਾ ਤੇ ਇੱਕ ਸ਼ਾਇਦ ਤੂਰ ਕੋਈ।
ਛੀਨਾ ਦੂਰ ਦੇ ਨਾਲ।
ਹਾਂਜੀ ਹਾਂਜੀ। ਉਹਨਾਂ ਨੇ ਤਾਂ ਫਿਰ ਉਹ ਉਦੋਂ ਬੀਪੀ ਤਿਵਾੜੀ ਦੀ ਰਿਪੋਰਟ ਤੋਂ ਜਮਾਂ ਹੀ ਉਲਟ ਰਿਪੋਰਟ ਤਿਆਰ ਕਰ ਹਾਂ ਬਸ ਉਹ ਉਹ ਇੱਕ ਕਹਿਣ ਦਾ ਭਾਵ ਵੀ ਮੈਂ ਕਹਿ ਦੂੰਗਾ ਵੀ ਉਹਨਾਂ ਨੇ ਕਾਂਗਰਸ ਦੀ ਸਰਕਾਰ ਸੀ ਸੀਗੀ ਜੀ, ਤੇ ਕਾਂਗਰਸ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਅੱਛਾ, ਕਲੀਨ ਚਿੱਟ ਹੀ ਦੇਣ ਦੀ ਕੋਸ਼ਿਸ਼ ਕੀਤੀ। ਵੀ ਉਹ ਲਾ ਦਈਏ ਆਪਾਂ ਜਿਹੜਾ
ਹਾਂ, ਵੀ ਜਿਹੜਾ ਧੱਬਾ ਬੇਅੰਤ ਸਿੰਘ ਸਰਕਾਰ ਤੇ ਚਾਹੇ ਉਹ ਸਰਕਾਰ ਮੌਕੇ ਲੱਗਾ ਵੀ ਵੀ ਉਹ ਧੱਬਾ ਅਸੀਂ ਲਾ ਦਈਏ।
ਉਹ ਜਿਵੇਂ ਤੁਸੀਂ ਕਹਿੰਦੇ ਹੋ ਧਰਨੇ 'ਚ ਬਹਿੰਦੇ ਸੀਗੇ ਹਨਾ, ਸਿਮਰਨਜੀਤ ਮਾਨ ਵਰਗੇ, ਪ੍ਰਕਾਸ਼ ਸਿੰਘ ਬਾਦਲ ਵਰਗੇ, ਸੈੱਟ ਵੀ ਬਣਾ ਦਿੱਤੀ ਹਨਾ, ਫਿਰ ਫਿਰ ਕਿਤੇ ਨਾ ਕਿਤੇ ਉਹ ਉਹ ਸਿਆਸਤ ਦਾ ਹੀ ਮੰਨ ਲਓ ਖੇਡ ਖੇਡੀ ਗਈ।
ਹਾਂਜੀ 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 ਹਾਂਜੀ
ਹਾਂ, ਉਸ ਤੋਂ ਬਾਅਦ ਆਉਂਦੀ ਹੈ ਜਿਵੇਂ ਤਸ਼ੱਦਦ ਦੀ ਆਪਾਂ ਗੱਲ ਕੀਤੀ ਆ ਹਨਾ, ਵੀ ਉਹ ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਹੋਣੀ ਆ, ਅਕਸਰ ਇੱਥੇ ਆਉਂਦੇ ਹੁੰਦੇ ਆ, ਪਰਿਵਾਰ ਤੇ ਕਿੰਨਾ ਕੁ ਤਸ਼ੱਦਦ ਹੋਇਆ ਉਸ ਤੋਂ ਬਾਅਦ, ਜੇ ਉਧਰਲੇ ਪਰਿਵਾਰ ਦੀ ਗੱਲ ਕਰ ਲਈਏ, ਮਾਮੀ ਤੇ ਗੱਲ
ਹਾਂਜੀ ਹਾਂਜੀ ਹਾਂ। ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਜੀ ਮਾਮਾ ਜੀ ਦਾ ਦੂਸਰੇ ਨੰਬਰ ਤੇ ਲੜਕਾ ਹਰੀ ਸਿੰਘ।
ਜੀ।
ਹਾਂਜੀ ਹਾਂਜੀ, ਵੀ ਉਹ ਪੈਰਵਾਈ ਕਰਦਾ ਸੀ ਜੀ ਕੇਸ ਦੀ, ਤੇ ਉਹਨਾਂ ਨੇ ਉਹ ਫਿਰ ਲੁਧਿਆਣੇ ਕੋਈ ਬੰਬ ਕਾਂਡ ਹੋਇਆ ਸੀ।
ਅੱਛਾ,
ਹਾਂਜੀ ਹਾਂਜੀ, ਫਿਰ ਚੱਕ ਕੇ ਉਹਦੇ 'ਚ ਉਹਨਾਂ ਦਾ ਨਾਂ ਪਾਤਾ ਹਰੀ ਸਿੰਘ।
ਨਜਾਇਜ਼ ਤੌਰ ਤੇ ਬੋਲੇ ਨਾ।
ਹਾਂ, ਨਜਾਇਜ਼ ਵੀ ਬੋਲੇ ਨਾ ਜੀ, ਕੋਈ ਆਵਾਜ਼ ਉਠਾਉਣ ਵਾਲਾ ਨਾ ਰਵੇ।
ਹੂੰ।
ਹਾਂਜੀ ਹਾਂਜੀ, ਤੇ ਬਹੁਤ ਤਸ਼ੱਦਦ ਕੀਤਾ ਜੀ ਉਹਨਾਂ ਤੇ ਵੀ, ਹਰੀ ਸਿੰਘ ਤੇ ਵੀ ਤਸ਼ੱਦਦ। ਫਿਰ
ਗਿਲਾ ਹੈਗਾ ਕਿਤੇ ਨਾ ਕਿਤੇ ਵੀ ਕੌਮ ਤੇ ਵੀ ਜਿਵੇਂ ਖੜਨਾ ਚਾਹੀਦਾ, ਨਾਲ ਸਾਥ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਗਿਆ ਉਸ ਸਮੇਂ
ਗਿਲਾ ਤਾਂ ਚਲੋ ਆਪਾਂ ਨਹੀਂ ਕਹਿ ਸਕਦੇ ਜੀ, ਮੈਂ ਤਾਂ ਵੀ ਬੇਨਤੀ ਕਰਦਾ ਵੀ ਜੇ ਕੋਈ ਚੰਗੀਆਂ ਸੇਵਾਵਾਂ ਕੌਮ 'ਚ ਨਿਭਾ ਰਿਹਾ ਤੇ ਕੌਮ ਨੂੰ ਉਹਦਾ ਕੋਈ ਵੀ ਹੈ ਭਲਾ, ਕੋਈ ਐ ਨਹੀਂ ਆਪਾਂ ਆਂਦੇ ਵੀ ਆਪਣੇ jathedar ਦੇ ਕਾਰਨ ਵੀ ਕੋ ਕੋਈ ਵੀ ਬੰਦਾ ਜੇ ਕੋਈ ਕੌਮ 'ਚ ਚੰਗੀਆਂ ਸੇਵਾਵਾਂ ਨਿਭਾਉਂਦਾ ਨਾ ਜੀ, ਉਹਦਾ ਡਟ ਕੇ ਸਾਥ ਦੇਣਾ ਚਾਹੀਦਾ,
ਜੀ। ਸ਼ਹੀਦ ਦਾ ਦਰਜਾ, ਹੂੰ ਬਿਲਕੁਲ, ਜਿਵੇਂ ਸ਼ਹੀਦ ਦਾ ਦਰਜਾ ਮੰਗਣਾ ਨਾ ਪਵੇ, ਆਪਾਂ ਮੰਗ ਰਹੇ ਵੀ ਦਿਓ, ਪਰ ਕੌਮ ਨੇ ਤਾਂ ਦੇਤਾ।
ਹਰੇਕ ਤਰ੍ਹਾਂ ਨਾਲ ਸਾਥ ਦੇਣਾ ਚਾਹੀਦਾ ਜੀ, ਮੰਗਣਾ ਨਾ ਪਵੇ ਜੀ। ਹਾਂਜੀ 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 ਹਾਂਜੀ, ਉਹ ਕੌਮ ਨੇ ਦਿੱਤਾ ਜੀ।
ਹਾਂ, ਪਰ ਸਰਕਾਰੀ ਕਾਗਜ਼ਾਂ 'ਚ ਤਾਂ ਉਹ ਮਿਲਣਾ ਚਾਹੀਦਾ ਕਿਤੇ ਨਾ ਕਿਤੇ।
ਹਾਂਜੀ, ਸਰਕਾਰੀ ਕਾਗਜ਼ਾਂ 'ਚ ਤਾਂ ਉਹ ਅੱਜ ਵੀ ਉਹਨਾਂ ਨੂੰ ਭਗੌੜਾ ਕਰਾ ਰਹੀ ਹੈ ਜੀ, ਭਗੌੜਾ ਹੀ ਹੈ ਇੱਕ ਹਿਸਾਬ ਦੇ ਜੀ।
ਹੂੰ।
ਹਾਂਜੀ ਹਾਂਜੀ
ਜਿਵੇਂ ਕੋਸ਼ਿਸ਼ਾਂ ਦੀ ਗੱਲ ਕਰ ਲਈਏ, ਹੁਣ ਸ਼੍ਰੋਮਣੀ ਕਮੇਟੀ ਵੀ ਕੋਸ਼ਿਸ਼ ਕਰ ਰਹੀ ਹੈ ਹਨਾ, ਜੇ ਇਸ ਤਰੀਕੇ ਨਾਲ ਦੇਖੀਏ ਤਾਂ ਹੋਰ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਕੀ ਲੱਗਦਾ ਵੀ ਹੁਣ ਇੰਨੇ ਸਾਲਾਂ ਬਾਅਦ ਫੇਰ ਚਲੋ ਕੁਛ ਨਾ ਕੁਛ ਹੋ ਤਾਂ ਰਿਹਾ ਪਰ?
ਹਾਂਜੀ ਹਾਂਜੀ, ਇਹ ਹਾਂ ਆਸ ਤਾਂ ਹੈ ਜੀ ਵੀ ਇੱਕ ਤਾਂ ਉਹਨਾਂ ਨੂੰ ਕਾਗਜ਼ੀ ਜੋ ਪੁਲਿਸ ਦੀ ਕਾਗਜ਼ੀ ਕਾਰਵਾਈ ਹੈ ਵੀ ਉਹਦੇ 'ਚ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਜੀ।
ਹੂੰ।
ਇੱਕ ਜਿਹੜਾ ਉਹਨਾਂ ਤੇ ਉਹ ਕਤਲ ਦਾ ਮੁਕੱਦਮਾ ਦਰਜ ਹੋਇਆ ਸੀਗਾ ਜੀ, ਵੀ ਉਹਨਾਂ 'ਚੋਂ ਵੀ ਉਹਨੂੰ ਸੁਰਖਰੂ ਕਰਨਾ ਚਾਹੀਦਾ ਜੀ ਉਹਨਾਂ ਨੂੰ, Kaunke ਸਾਹਿਬ ਨੂੰ ਉਹਨਾਂ 'ਚੋਂ ਵੀ ਸੁਰਖਰੂ ਕਰ।
ਸੁਭਾਅ ਕਿਸ ਤਰ੍ਹਾਂ ਦਾ ਸੀਗਾ, ਜਿਵੇਂ ਅਕਸਰ ਮਿਲਦੇ ਰਹੇ ਹੋਵੋਗੇ ਸੁਭਾਅ?
ਸੁਭਾਅ ਬਹੁਤ ਨਿੱਘਾ ਤੇ ਗੁਰ ਗੁਰਮਤਾਂ ਗੁਰਸਿੱਖੀ ਵਾਲਾ ਸੁਭਾਅ ਸੀ, ਗੁਰਸਿੱਖਾਂ ਵਾਲਾ ਸੁਭਾਅ ਸੀ, ਜਾਣੀ ਮਰਜ਼ਾਦਾ 'ਚ ਤਾਂ ਇੰਨੇ ਰਹਿੰਦੇ ਸੀ ਨਾ ਜੀ ਵੀ
ਹੂੰ।
ਉਹ ਪ੍ਰੇਰਨਾ ਹੀ ਉਹਨਾਂ ਦੀ ਇਹ ਸੀ ਵੀ ਤੁਸੀਂ ਨਾ ਕਦੇ ਵੀ ਝੂਠ ਨਹੀਂ ਬੋਲਣਾ, ਸੱਚ ਹੀ ਬੋਲਣਾ ਹਮੇਸ਼ਾ। ਕਿਸੇ ਕਿੰਨਾ ਕਿੱਡਾ ਵੱਡਾ ਮਰਜ਼ੀ ਨੁਕਸਾਨ ਹੋ ਜੇ, ਝੂਠ ਨਹੀਂ ਕਦੇ ਵੀ ਬੋਲਣਾ, ਹਮੇਸ਼ਾ ਸੱਚ ਹੀ ਬੋਲਣਾ। ਹਾਂਜੀ ਹਾਂਜੀ।
ਆ ਜਿਵੇਂ ਸਿਆਸੀ ਪਾਰਟੀਆਂ ਦੀ ਗੱਲ ਕਰ ਲਈਏ ਹਨਾ, ਵੋਟਾਂ ਵੇਲੇ ਤਾਂ ਅਕਸਰ ਆਉਂਦੇ ਆ।
ਹਾਂਜੀ
ਆ ਦੁੱਖ ਆਪਣਾ ਐਡਾ ਦੁਖਾਂਤ ਵਾਪਰਿਆ ਭੈਣ ਜੀ ਨੇ ਹਨਾ, ਪਰਿਵਾਰ ਇੱਥੇ ਕੋਈ ਵੱਡਾ ਲੀਡਰ ਆਇਆ ਹੋਵੇ ਜਿਹਨੇ ਦੁੱਖ ਦਾ ਸਮਝਣ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ। ਨਹੀਂ ਜੀ, ਨਹੀਂ।
ਪੰਜ ਵਾਰੀ ਜਿਵੇਂ ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ, ਸਿਮਰਜੀਤ ਮਾਨ ਵੀ ਰਹੇ ਨੇ ਸਿਆਸਤ ਦੇ ਵਿੱਚ,
ਨਹੀਂ ਨਹੀਂ ਜੀ। ਹਾਂਜੀ ਹਾਂਜੀ। ਸਿਮਰਨਜੀਤ ਸਿੰਘ ਮਾਨ ਨੇ ਉਦੋਂ ਮੁੱਦਾ ਚੁੱਕਿਆ ਸੀਗਾ ਜੀ। ਹੁਣ ਉਹਨਾਂ ਦੀ ਵੀ ਕਹਿੰਦੇ ਗੱਲ ਜੀ ਸਾਹਮਣੇ ਆਈ ਜਾਂਦੀ ਆ ਵੀ ਉਹਨਾਂ ਕੋਲੇ ਰਿਪੋਰਟ ਉਹਨਾਂ ਕੋਲੇ ਪਹੁੰਚ ਗਈ ਸੀ ਵੀ ਉਹਨਾਂ ਨੇ ਆਪਦੇ ਕੋਲੇ ਰੱਖ ਲਈ, ਉਹ ਵੀ ਫਿਰ। ਹਾਂ ਜੀ।
ਉੱਥੇ ਸਟੇ ਕਰ ਲਈ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ।
ਆ ਕੌਮ ਨੂੰ ਕੀ ਅਪੀਲ ਹੈ ਜੀ ਆਪਣੀ?
ਕੌਮ ਨੂੰ ਤਾਂ ਇਹੀ ਅਪੀਲ ਹੈ ਜੀ ਵੀ ਮੈਂ ਅੱਗੇ ਵੀ ਪਹਿਲੋਂ ਵੀ ਕਿਹਾ ਤੁਹਾਡੇ ਸਾਹਮਣੇ ਵੀ ਜੇ ਕੋਈ ਸੁਚੱਜੇ ਢੰਗ ਨਾਲ ਹਾਂ ਕਰਦਾ ਤਾਂ ਉਹਦਾ ਡਟ ਕੇ ਸਾਥ ਦੇਣਾ ਚਾਹੀਦਾ।
ਅਗਵਾਈ ਕਰਾਂ।
ਤੇ ਜੇ ਮੰਨ ਲਓ ਅਸੀਂ ਇੱਕ ਚਲੋ ਮੈਂ ਗੱਲ ਕਹਿ ਦਿੰਦਾ, ਕਹਿਣੀ ਮੈਨੂੰ ਚਾਹੀਦੀ ਨਹੀਂ ਸੀ, ਉਹ ਸਾਰਿਆਂ ਦੇ ਰਿਸ਼ਤੇਦਾਰ ਸੀ। ਜੇ ਅਸੀਂ ਆਪਦਾ ਰਿਸ਼ਤੇਦਾਰ ਗਵਾਇਆ ਤਾਂ ਕੌਮ ਨੇ ਵੀ ਇੱਕ ਸੂਝਵਾਨ jathedar ਗਵਾ ਲਿਆ। ਸੋ ਕੌਮ ਨੂੰ ਬੇਨਤੀ ਹੈ ਵੀ ਜਦੋਂ ਕੋਈ ਉਹ ਜਿਹਾ ਕੇਸ ਆਉਂਦਾ ਨਾ ਜੀ, ਤੇ ਉਹਦੀ ਡਟ ਕੇ ਪੈਰਵਾਈ ਕਰਨੀ ਚਾਹੀਦੀ ਹੈ।
ਇੱਕ ਮੇਰੀ ਗੱਲ ਹੋ ਰਹੀ ਸੀ ਜ਼ਿਹਨ ਦੇ ਵਿੱਚ ਆ ਗਈ, ਜਿਵੇਂ ਦੂਜਾ ਜਰਨੈਲ ਸਿੰਘ ਭਿੰਡਰਾਂ ਵਾਲਾ ਕਹਿੰਦੇ ਸੀ ਨਾ ਅਕਸਰ, ਉਹ ਛਵੀ ਦਾ ਵੀ ਕਿਵੇਂ ਨਾ ਕਿਵੇਂ ਹੈਗਾ ਸੀਗਾ।
ਉਹ ਉਹ ਵਾਕਿਆ ਮੈਂ ਤੁਹਾਨੂੰ ਦੱਸਦਾ ਜੀ। ਉਹ ਨਾ ਜੀ ਦਰਬਾਰ ਜਦੋਂ ਅਕਾਲ ਤਖਤ ਦੇ jathedar ਹੁੰਦੇ ਸੀ ਨਾ ਜੀ, ਦਰਬਾਰ ਸਾਹਿਬ ਪਰਕਰਮਾ 'ਚ jathedar ਸਾਹਿਬ ਆਉਂਦੇ ਸੀ ਤੇ ਇੱਕ ਮਾਈ ਨੇ ਰੋਕ ਕੇ ਉਹਨਾਂ ਨੂੰ ਕਹਿੰਦੇ ਭਾਈ ਸਾਹਿਬ ਰੋਕਿਓ, ਰੋਕ ਕੇ ਤੇ ਇਹ ਕਹਿੰਦੇ ਵੀ ਹਾਂ ਮਾਤਾ, ਕਹਿੰਦੀ ਭਾਈ ਸਾਹਿਬ ਮੈਨੂੰ ਐਂ ਭੁਲੇਖਾ ਪਿਆ ਵੀ ਜਿਵੇਂ ਭਿੰਡਰਾਂ ਵਾਲੇ ਆਉਂਦੇ ਹੁੰਦੇ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਉਂਦੇ ਹੁੰਦੇ। ਹਾਂਜੀ ਹਾਂਜੀ। ਵੀ ਕਿਉਂਕਿ ਉਹ ਗੁਰੂ ਸਾਹਿਬ ਦੇ ਮੁਤਾਬਕ, ਗੁਰਬਾਣੀ ਮੁਤਾਬਕ ਵੀ ਹੈ ਵੀ ਉਹ ਸਾਰੇ ਮੇਰੇ ਵਰਗੇ ਹੀ ਹੋ ਜਾਂਦੇ ਆ ਵੀ ਜਿਹੜੇ ਗੁਰਬਾਣੀ ਪੜ੍ਹਦੇ ਆ, ਤੇ ਗੁਰਸਿੱਖ ਵੀ ਇੱਕ ਦੂਜੇ ਵਰਗੇ ਹੀ ਹੋ ਜਾਂਦੇ ਆ ਨਾ ਜੀ। ਗੁਰਬਾਣੀ ਪੜ੍ਹਨ ਵਾਲੇ, ਆਪਸੀ ਵਿਚਾਰਾਂ ਨਾਲ ਮੇਲ ਖਾਣ ਵਾਲੇ, ਉਹ ਸਾਰੇ ਇੱਕੋ ਜਿਹੇ ਹੋ ਜਾਂਦੇ ਆ ਜੀ।
ਗਿਆਨ ਦੀ ਗੱਲ ਕਰ ਲਈਏ ਹਨਾ, ਜਿਵੇਂ ਆਪਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹੋ ਕਿ ਕੋਈ ਇਹੋ ਜਿਹੀ ਗੱਲ ਸਿੱਖਣ ਦੀ ਕੋਸ਼ਿਸ਼ ਕੀਤੀ ਹੋਵੇ ਆਪਣੇ ਵੱਲੋਂ ਵੀ ਵੀ ਆਹ ਵੱਖਰੀ ਗੱਲ ਆਪਾਂ ਸਿੱਖੀ ਹੈ ਜਿਹੜੀ ਹਜੇ ਤੱਕ ਆਪਾਂ ਨਿਭਾ ਰਹੇ ਹਾਂ।
ਹਾਂਜੀ, ਉਹ ਬਸ ਉਹ ਜਿਹੜੀ ਉਹਨਾਂ ਦੀ ਸਿੱਖਿਆ ਸੀ ਨਾ ਜੀ ਵੀ ਸੱਚ ਬੋਲਣਾ, ਝੂਠ ਨਹੀਂ ਕਦੇ ਵੀ ਮਾਰਨਾ।
ਬਸ ਉਹ ਗ੍ਰਹਿਣ ਕੀਤੀਆਂ ਜੀ ਉਹਨਾਂ ਦੀਆਂ ਗੱਲਾਂ, ਜਿੰਨੀ ਜਿੰਨੀ ਕੁ ਕੋਸ਼ਿਸ਼, ਦੁਨਿਆਵੀ ਬੰਦੇ ਆ ਜੀ, ਜਿੰਨੀਆਂ ਕੁ ਗੱਲਾਂ ਹੋ ਸਕਦੀਆਂ ਉਨੀਆਂ ਕੁ ਕੋਸ਼ਿਸ਼ ਕਰੀਦੀ ਹੈ ਵੀ ਉਹਨਾਂ 'ਤੇ ਪਹਿਰਾ ਦੇਈਏ।
ਜਿਹੜਾ ਉਹ ਕਿਹਾ ਜਾਂਦਾ ਵੀ ਜਦੋਂ ਸਤਲੁਜ ਦੇ ਕੰਢੇ ਉਹ ਕਰਕੇ ਤੇ ਵੀ ਜੇ ਲਾਸ਼ ਉੱਠੇ ਨਾ, ਉਹ
ਉਹ ਉਹ ਉਹ ਐਂ ਸੀ ਜੀ, ਉਹ ਜਦੋਂ ਇਹਨਾਂ ਨੂੰ ਸ਼ਹੀਦ ਕਰਤਾ ਨਾ ਜੀ, ਤੇ ਉਸ ਸਮੇਂ 'ਚ ਉਹ ਐਸ ਐਸ ਪੀ ਦੀ ਸਵਰਨ ਘੋਟਨੇ ਦੀ ਤੇ ਬਦਲੀ ਉੱਥੇ ਸਾਰਿਆਂ ਦੀਆਂ ਬਦਲੀਆਂ ਹੋ ਗਈਆਂ ਜੀ। ਤੇ ਚਹਿਲ ਕੋਈ ਐਸ ਐਸ ਪੀ ਉਹ ਨਵੇਂ ਆ ਗਏ, ਉਹਨੇ ਸੰਨ 'ਚ ਉਹਨਾਂ ਨੇ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਉੱਥੇ ਲੈ ਗਏ ਸਿੱਧਵਾਂ ਬੇਟ ਥਾਣੇ 'ਚ ਦੇ ਇੱਕ ਕਮਰੇ 'ਚ। ਤੇ ਉਹਨਾਂ ਨੇ ਆਖਿਆ ਵੀ ਜੇ ਤਾਂ ਆਪਾਂ ਸਿੱਧਾ ਇਹਨਾਂ ਇਹਨਾਂ ਨੂੰ ਲਾਸ਼ ਨੂੰ ਜਲ ਪ੍ਰਵਾਹ ਕਰਾਂਗੇ ਤਾਂ ਵੀ ਉਹ ਉੱਪਰ ਆ ਜਾਊਗੀ ਤੈਰ ਕੇ। ਤੇ ਉਹਨਾਂ ਨੇ ਫਿਰ ਉੱਥੇ ਟੋਟੇ ਟੋਟੇ ਕਰਕੇ ਜੀ ਉਹਨਾਂ ਦੇ ਫਿਰ ਉੱਥੇ।
ਇਹਦਾ ਜਿਵੇਂ ਘੋਟਨੇ ਦੀ ਗੱਲ ਆਈ ਆ ਹਨਾ, ਘੋਟਨੇ ਨਾਲ ਤਾਂ ਹੁਣ ਵੀ ਕਹਿੰਦੇ ਜਿਵੇਂ ਬੜੀ ਭੈੜੀ ਹੋਈ ਉਹਦੇ ਨਾਲ।
ਹਾਂ ਹਾਂਜੀ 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 ਭੈੜੀ ਹੋਈ, ਭੈੜੀ ਹੋਈ। ਅ ਘੋਟਨੇ ਦਾ ਜਦੋਂ ਉਹਦੀ ਮੌਤ ਹੋਈ ਹੈ ਜੀ ਨਾ, ਤੇ ਭੋਗ ਪੈਣਾ ਸੀ ਪਟਿਆਲੇ, ਸ਼ਾਇਦ ਪਟਿਆਲੇ ਹੀ ਸੀ, ਤੇ ਸ਼੍ਰੋਮਣੀ ਕਮੇਟੀ ਵੱਲੋਂ ਰਾਗੀ ਦੀ ਮੰਗ ਹੋਈ ਹੋਣੀ ਹੈ ਜੀ, ਤੇ ਰਾਗੀ ਬਲਦੇਵ ਸਿੰਘ ਵਡਾਲੇ ਨੂੰ ਕਹਿ ਤਾ ਵੀ ਤੁਸੀਂ ਉੱਥੇ ਜਾ ਕੇ ਸਵਰਨ ਸਿੰਘ ਘੋਟਨੇ ਦੇ ਅੰਤਿਮ ਅਰਦਾਸ 'ਚ ਉੱਥੇ ਤੁਸੀਂ ਕੀਰਤ ਕਥਾ ਕੀਰਤਨ ਕਰਨਾ।
ਹੂੰ ਜੀ ਜੀ
ਤੇ ਉਹ ਬਲਦੇਵ ਸਿੰਘ ਵਡਾਲਾ ਨੇ ਸਪਸ਼ਟ ਜਵਾਬ ਦਿੱਤਾ ਜੀ, ਉਹ ਕਹਿੰਦੇ ਵੀ ਕੌਮ ਦੇ jathedar ਦਾ ਕਾਤਲ ਹੋਵੇ ਤੇ ਮੈਂ ਵੀ ਉਹਨਾਂ ਦੇ ਭੋਗ ਤੇ ਕੀਰਤਨ ਨਹੀਂ ਕਰ ਸਕਦਾ। ਫਿਰ ਉਹਨਾਂ ਦੀ ਮੇਰੇ ਹਿਸਾਬ ਨਾਲ ਛੁੱਟੀ ਵੀ ਕਰਤੀ ਸੀ ਜੀ ਉੱਥੋਂ। ਤੇ ਉੱਥੇ ਸ਼੍ਰੋਮਣੀ ਕਮੇਟੀ ਦੇ ਕਈ ਮੈਂਬਰ ਉਹਨਾਂ ਦੇ ਹੱਕ 'ਚ ਬੋਲੇ ਵੀ ਆ ਜੀ, ਜਿਵੇਂ ਕਰਨੈਲ ਸਿੰਘ ਪੰਜੋਲੀ ਵਰਗੇ, ਉਹ ਕਹਿੰਦੇ ਵੀ ਇਹ ਬਲਦੇਵ ਸਿੰਘ ਵਡਾਲੇ ਦਾ ਨਿੱਜੀ ਫੈਸਲਾ ਵੀ ਉਹ ਨਹੀਂ ਜਾਂਦਾ jathedar kaunke ਦਾ, ਅਕਾਲ ਤਖਤ ਦੇ jathedar ਦਾ ਜਿਹੜਾ ਕਾਤਲ ਆ ਉਹਨਾਂ ਦੇ ਭੋਗ ਤੇ ਉਹ ਕੀਰਤਨ ਕਰਨ ਨਹੀਂ ਜਾਂਦਾ।
ਹਾਂਜੀ, ਬਿਲਕੁਲ। ਸਟਾਰ ਲਵਾਉਣ ਵਾਸਤੇ ਹਨਾ ਬੜੇ ਬੇਦੋਸ਼ੀ ਜਿਹੜੇ ਸਿੱਖਾਂ ਦੇ ਪੁੱਤ, ਮੁੰਡੇ, ਭੈਣ ਭਰਾ ਕਿਸੇ ਦੇ ਹਨਾ ਸ਼ਹੀਦ ਕੀਤੇ ਆ।
ਹਾਂਜੀ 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 ਹਾਂਜੀ।
ਸੋ ਗੱਲਬਾਤ ਕੀਤੀ ਆ ਪਰਿਵਾਰ ਦੇ ਨਾਲ, ਕਿਤੇ ਨਾ ਕਿਤੇ ਦੁਖਾਂਤ ਹੈ ਜਿਹੜਾ ਸਾਹਮਣੇ ਆਇਆ ਹਨਾ। ਤੇ ਬਾਕੀ ਫੇਰ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।